ਇੱਕ ਇਹਨਾਂ ਨੂੰ ਮੈਂ ਘਰ ਰੱਖਾਂ ਹੈ, ਇੱਕ ਇਹਨਾਂ ਨੂੰ ਮੈਂ ਪੱਲਿਓ ਖਵਾਲਾਂ। ਕੋਈ ਨਹੀਂ, ਇਦਾਂ ਕਰਦੀ ਆ ਕਿ ਲਿਸਟ ਬਣਾ ਕੇ ਨਾ ਦਿੰਨੀ ਆ, ਉੱਠ ਲੈਣ ਦੇ ਇਹਨਾਂ ਨੂੰ ਜਰੀ ਕੁ, ਫਿਰ ਕਹਿੰਦੀ ਲੈ ਕੇ ਆਓ ਸੌਦਾ, ਮੇਰੇ ਕੋਲ ਨਹੀਂ ਲਿਆ ਜਾਂਦਾ।
ਮੈਂ ਉਹਨੂੰ ਆਖਾਂਗੀ ਵੀ ਤੂੰ ਆਣ ਕੇ ਚੱਲ ਲੈ ਆਇਆ, ਅਗਲੀ ਵਾਰ ਅਸੀਂ ਲੈ ਆਵਾਂਗੇ। ਇਹ ਵੀ ਜਾਣ ਬੁੱਝ ਕੇ ਕਰਨ ਡਈ ਆ ਮੈਨੂੰ ਲੱਗਦੀ।
ਮੰਮੀ ਦਈ ਤੇ ਜਾਣ ਕੇ ਹੀ ਆ, ਪਰ ਹੁਣ ਕੀ ਕਰਨਾ ਵਾ, ਹੁਣ ਉਹਦੇ ਘਰ ਬੈਠੇ ਆ।
ਆਹੋ।
ਹੁਣ ਜਿੱਦਾਂ ਕਹੂਗੀ ਉਦਾਂ ਸਾਨੂੰ ਮੰਨਣੀ ਪੈਣੀ ਆ।
ਉਹ ਤੇ ਮੰਨਣੀ ਪੈਣੀ ਆ।
ਜੇ ਹੁਣ ਖਾਣਾ ਵਾ ਤੇ ਕੁਛ ਨਾ ਕੁਛ ਦੇਣਾ ਤੇ ਪੈਣਾ ਹੀ ਆ, ਉਹ ਵੀ ਕਿੱਥੋਂ ਖਵਾਲੀ ਜਾਊਗੀ, ਤੁਹਾਨੂੰ ਵੀ ਪਤਾ ਹੀ ਆ।
ਕੋਈ ਖਵਾਲਦਾ ਨਾ ਨੀ ਕਿਸੇ ਨੂੰ।
ਇੰਨਾ ਸ਼ੁਕਰ ਕਰੋ ਕਿ ਅਗਲੀ ਨੇ ਘਰ ਵੜ ਲਿਆ ਵਾ, ਨਹੀਂ ਤਾਂ ਕੋਈ ਵੜਦਾ ਵਾ?
ਨਹੀਂ, ਬਾਅਦ ਚ ਸੋਚਿਆ ਕੀ ਕਰਦਾ ਵਾ? ਜਿਹੜੇ ਉਹ ਕੰਮ ਤੂੰ ਕਰਾਏ ਆ ਨਾ, ਉਹ ਤੇਰੇ ਗਾੜੀ ਆਉਣ ਡਏ ਆ। ਤੂੰ ਉਹਨੂੰ ਉਜਾੜਨ ਨੂੰ ਫਿਰਦੀ ਸੀ ਨਾ, ਪਰ ਆਪ ਉੱਜੜ ਕੇ ਬਹਿ ਗਈ ਆ। ਵੇਖ ਲੈ ਮੰਮੀ, ਕੀਤੀਆਂ ਗਾੜੀ ਆ ਹੀ ਜਾਂਦੀਆਂ ਵਾ ਨਾ, ਪਰ ਤੁਹਾਡੀ ਸਮਝ 'ਚ ਇਹ ਗੱਲ ਨਹੀਂ ਆਉਣੀ ਹੈਗੀ। ਤੇ ਪੁੱਛਦੀ ਤੁਹਾਨੂੰ ਕੀ, ਕੰਮ ਤੁਸੀਂ ਬਹੁਤ ਵਧੀਆ ਕੀਤੇ ਆ ਨਾ।
ਅਸੀਂ ਕੀ ਕੀਤਾ?
ਹੁਣ ਵੀ ਕੀ ਕਰਨਾ ਇਹ ਆ? ਕੋਈ ਗੱਲ ਨੀ, ਰਹਿਣ ਦੇ ਆ ਨਾ।
ਜ਼ਰੂਰੀ ਆਉਣਾ ਸੀ?
ਤੇ ਰਹਿ ਲੈਣ ਦੋ ਸਾਨੂੰ ਇੱਥੇ।
ਉਹ ਚੱਲ ਠੀਕ ਆ, ਰਹੋ ਇੱਥੇ, ਕਰਾਓ ਲੋਕਾਂ ਦੀਆਂ ਗੱਲਾਂ, ਮੈਨੂੰ ਕੀ ਆ।
ਕਰਨੀ ਤੇ ਇਹਨਾਂ ਨੇ ਆਪਣੀ ਮਰਜ਼ੀ ਆ।
ਸੰਦੀਪ, ਮਰਜ਼ੀ ਤੇ ਇਹਨਾਂ ਨੇ ਕਰਨੀ ਆ, ਪਰ ਇਹਨਾਂ ਨੂੰ ਸਮਝ ਨਹੀਂ ਆ ਅਜੇ। ਜਿੱਦਣ ਇਹਨਾਂ ਨੂੰ ਉਧਰੋਂ ਠੋਕਰਾਂ ਵੱਜੀਆਂ ਨਾ, ਪਤਾ ਇਹਨਾਂ ਨੂੰ ਫੇਰ ਲੱਗਣਾ ਵਾ ਆਪਣੇ ਪਰਾਏ ਦਾ।
ਮੈਂ ਤੇ ਆਪਣੇ ਖਰਚੇ ਵਾਸਤੇ ਕਢਵਾ ਕੇ ਲਿਆਇਆ ਸੀ।
ਚੱਲ ਪੁੱਤ, ਪਿਲਸਣ ਮਿਲਦੀ ਆ ਨਾ ਮੈਨੂੰ ਤੇ ਮੈਂ ਦੇ ਦਾਂਗੀ ਤੈਨੂੰ।
ਚੰਗਾ ਬਾਬਾ। ਹਲੋ 5000 ਰੁਪਈਆ।
ਚੱਲ ਤੇਰਾ ਭਲਾ ਕਰੇ ਰੱਬ, ਅਸੀਂ ਸੌਦਾ ਤੇ ਪਾਈਏ, ਹੋਰ ਨਹੀਂ ਕੁਛ। ਕੋਈ ਗੱਲ ਨਹੀਂ, ਆਪੇ ਪਹਿਲੀ ਆ ਗਈ ਨਾ ਤੇ ਪੈਸੇ ਦੇ ਦਾਂਗੀ ਤੈਨੂੰ ਮੈਂ।
ਉਹ ਚੰਗਾ, ਤੂੰ ਰਹਿਣ ਹੀ ਦੇ ਬਾਬਾ।
ਨਹੀਂ ਨਹੀਂ। ਰਹਿਣ
ਮੈਨੂੰ ਨਹੀਂ ਚਾਹੀਦੇ ਪੈਸੇ, ਤੇ ਆਪਣਾ ਸਾਰੋ ਠੀਕ ਹੈ ਨਾ।